ਕਿੰਨੇ ਲੀਟਰ ਪਾਣੀ ਹੈ ਜਿਹੜਾ ਰੋਜ਼ ਦਾ ਠੋਡਾ ਟ੍ਰੀਟ ਹੋ ਕੇ ਨਿਕਲਦਾ ਜੀ ਫੈਕਟਰੀ ਦੇ ਵਿੱਚ ਰੂਚੀ ਦਾ ਪੇਪਰਸ ਲਿਮਿਟਿਡ ਦੀ ਜਿਹੜੀ ਮਿਲ ਆ ਉਹਦੀ ਕੋਲ ਪਾਣੀ ਕਿੱਥੋਂ ਆਉਣਾ ਜਿਸ ਪਾਣੀ ਦੇ ਨਾਲ ਪੇਪਰ ਬਣਾਇਆ ਜਾਂਦਾ ਉਹਦੀ ਗਿਣਤੀ ਹੈ ਮਿੰਤੀ ਹੈ ਜਿਹੜੀ ਉਹ 1 ਕਰੋੜ 57 ਲੱਖ ਲੀਟਰ ਪ੍ਰਤੀ ਦਿਨ ਇਹ ਕਿਸੇ ਦੀ ਜ਼ਗੀਰ ਨਹੀਂ ਹੈ ਪਾਣੀ ਇਹ ਪੰਜਾਬ ਦੇ ਹਿੱਸੇ ਦਾ ਪਾਣੀ ਹੈ ਇਸ ਦੇ ਡਿਵੀਜੀਸ਼ਨ ਲਈ ਇਹ ਪਾਰਟੀਸ਼ਨ ਦੇ ਲਈ ਹੋਰ ਕਿੱਥੋਂ ਵੀ ਲੈਣਗੇ ਹੋਰ ਖੇਤਾਂ ਨੇ ਲੈਣਾ ਨਹੀਂ ਜੀ ਪਾਣੀ ਇਹ ਉਹ ਕਿਉਂਕਿ ਸਾਡੇ ਇੱਥੇ ਸੇਮ ਦਾ ਇਲਾਕਾ ਹੈ ਜੀ ਸੇਮ ਵੀ ਇਲਾਕੇ ਵਿੱਚ ਜੋ ਨਹੀਂ ਜੀ ਸਾਡੇ ਇੱਥੇ ਕਣਕ ਨੂੰ ਸਿਰਫ ਇੱਕ ਪਾਣੀ ਲੱਗਦਾ ਜੀ ਉਹਦੇ ਲਈ ਇੱਕ ਜਾਂ ਦੋ ਦਿਨ ਲੱਗਦੇ ਆ ਉਸ ਤੋਂ ਬਿਨਾ ਸਾਡੇ ਇੱਥੇ ਪਾਣੀ ਧਰਤੀ ਦੇ ਵਿੱਚ ਖਪਤ ਨਹੀਂ ਹੁੰਦਾ ਜੀ ਇਸ ਕੰਪਨੀ ਦੇ ਵੱਲੋਂ ਇੱਕ ਸਾਲ ਦੇ ਵਿੱਚ ਵਰਤਿਆ ਜਾਣਾ ਇੱਕ ਸਾਲ ਦੇ ਵਿੱਚ ਵਰਤ ਕੇ ਗੰਦਾ ਕੀਤਾ ਜਾਣਾ ਪਾਣੀ ਹੈ ਜਿਹੜਾ ਉਸ ਪਾਣੀ ਨੂੰ ਪੀ ਕੇ ਜਿਉਂਦੇ ਰਹਿ ਸਕਦਾ ਇੱਕ ਬੂੰਦ ਪਾਣੀ ਨਹੀਂ ਹੈ ਪੰਜਾਬ ਦੇ ਕੋਲ ਵਾਧੂ ਜਿਹੜਾ ਇਹ 57 58 ਪੰਜਾਬਾਂ ਦੇ ਪਾਣੀ ਪੀਣ ਵਾਲਾ ਪਾਣੀ ਚੁੱਪਚੀਪੀਤੇ ਡਾਕਾ ਮਰਵਾਇਆ ਜਾ ਰਿਹਾ ਇਹਦਾ ਜ਼ਿੰਮੇਵਾਰ ਕੌਣ ਇਹ ਪਾਣੀ ਦੇ ਰਾਖੀ ਕੌਣ ਕਰੂਗਾ ਉੱਥੇ ਸਿਆਸਤ ਆ ਉੱਥੇ ਸਿਆਸਤ ਚਮਕਣੀ ਆ ਵੀ ਪਾਣੀਆਂ ਦੇ ਰਾਖੇ ਤੇ ਚਮਕੌਰ ਸਾਹਿਬ ਆ ਕੇ ਪਾਣੀਆਂ ਦਾ ਡਾਕਾ ਆਪ ਅਮਰਵਾਉਣ ਲੱਗੇ ਹੋਏ ਉਹ ਜੰਨਾ ਦਾ ਇਹ 1 ਕਰੋੜ ਲੀਟਰ ਪਾਣੀ ਗੰਦੇ ਪਾਣੀ ਨੂੰ ਸਾਂਭਣ ਵਾਸਤੇ 200 ਕਿਲਾ ਚਾਹੀਦਾ ਇਹ ਲੈਂਡ ਸਰਕਾਰ ਦੇਗੀ ਹਮੇ ਸਰਕਾਰ ਦੇਗੀ ਹਲੇ ਹੈ ਤਾਂ ਨਹੀਂ ਹਲੇ ਹੈ ਤਾਂ ਨਹੀਂ ਜੀ ਤੋ ਕਿਹੜੀ ਸਰਕਾਰ ਨਾਲ ਗੱਲ ਹੋਈ ਹੈ ਜੀ ਇੱਕ ਸਾਲ ਦੇ ਵਿੱਚ ਦਰਿਆਈ ਪਾਣੀ ਦੇ ਰੂਪ ਦੇ ਜਰੂਰ ਬਰਬਾਦ ਕਰਨਾ ਤੇ ਜਿਹੜਾ ਅੱਗੇ ਉਹਨੇ ਧਰਤੀ ਦੇ ਵਿੱਚ ਪੇਚ ਕੇ ਧਰਤੀ ਦੇ ਵਿੱਚ ਭੇਜ ਕੇ ਡੰਪ ਕਰਕੇ ਨਾਲਿਆਂ ਚ ਪਾ ਕੇ ਸੂਏ ਚ ਪਾ ਕੇ ਬੁੱਢੇ ਨਾਲੇ ਚ ਪਾ ਕੇ ਜਿਹੜਾ ਹੋਰ ਅਰਬਾਂ ਖਰਬਾਂ ਲੀਟਰ ਹੋਰ ਪਾਣੀ ਖਰਾਬ ਕਰਨਾ ਉਹਦੀ ਗਿਣਤੀ ਮਿੰਟ ਦੀ ਕੋਈ ਨਹੀਂ ਕਰ ਸਕਦਾ ਮੈਮ ਪੀਸੀਐਸ ਉਹ ਵੀ ਕਰੋਗਾ ਤੇ ਤੁਹਾਡਾ ਫਰਜ਼ ਬਣਦਾ ਜੀ ਮੈਮ ਤੁਹਾਡਾ ਫਰਜ਼ ਬਣਦਾ ਜੀ ਲਾ ਨੂੰ ਇੰਪਲੀਮੈਂਟ ਕਰਨਾ ਜੀ ਮੈਮ ਕਿੱਥੇ ਨੇ ਲਾਉਦੇ ਇਹਦੇ ਵਿੱਚ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਇਲਾਕੇ ਅਸ਼ੀਰੀ ਚਮਕੌਰ ਸਾਹਿਬ ਦਾ ਇੱਕ ਬਹੁਤ ਭਖਿਆ ਹੋਇਆ ਮੁੱਦਾ ਰੂਚੀਰਾ ਪੇਪਰਜ਼ ਲਿਮਟਿਡ ਦੀ ਲੱਗਣ ਵਾਲੀ ਪੇਪਰ ਮਿਲ ਦਾ ਪ੍ਰੋਜੈਕਟ ਜੋ ਕਿ ਧੌਲਰਾ ਬਸੀ ਗੁਜਰਾ ਪਿੰਡ ਦੀ ਜ਼ਮੀਨ ਗੁਰਦੁਆਰਾ ਸ਼੍ਰੀ ਬੀੜ ਗੁਰੂ ਜੰਡ ਸਾਹਿਬ ਰੋਡ ਤੇ ਲੱਗਣ ਦੀ ਤਜ਼ਵੀਜ਼ ਆ ਜਿਸ ਦੇ ਬਾਬਤ ਲੰਗੀ 30 April ਨੂੰ 2025 ਨੂੰ ਇੱਕ ਪਬਲਿਕ ਹੀਅਰਿੰਗ ਜਨਤਕ ਸੁਣਵਾਈ ਹੋਈ ਜਿਸ ਦੇ ਵਿੱਚ ਇਲਾਕੇ ਦੀ ਸੰਗਤ ਨੇ ਆਪਣੇ ਇਤਰਾਜ਼ ਤੇ ਆਪਣੇ ਸਵਾਲ ਉਹ ਪ੍ਰਸ਼ਾਸਨ ਨੂੰ ਸਰਕਾਰ ਨੂੰ ਕੰਪਨੀ ਦੇ ਮਾਲਕਾਂ ਨੂੰ ਪ੍ਰੋਜੈਕਟ ਬਣਾਉਣ ਵਾਲਿਆਂ ਨੂੰ ਕੀਤੇ ਉਹ ਜਦੋਂ ਸਵਾਲ ਹੁੰਦੇ ਸੀਗੇ ਉਹਨਾਂ ਦੇ ਵਿੱਚ ਨਾ ਕੰਪਨੀ ਦੇ ਵੱਲੋਂ ਨਾ ਕੁਝ ਜਵਾਬ ਆਏ ਉਹਨਾਂ ਜਵਾਬਾਂ ਦੀ ਜਦੋਂ ਪਰਚੋਲ ਕੀਤੀ ਤਾਂ ਉਹਨਾਂ ਵਿੱਚ ਬੜੇ ਹੈਰਾਨੀਜਨਕ ਤੱਥ ਨਿਕਲ ਕੇ ਸਾਹਮਣੇ ਆਏ ਆ ਜਿਹੜੇ ਅੱਜ ਦੇ ਦਿਨ ਮੈਂ ਆਪ ਸਭ ਸੰਗਤ ਦੇ ਨਾਲ ਸਾਂਝੇ ਕਰਨਾ ਚਾਹੁੰਦਾ ਸਾਡਾ ਇੱਕ ਸਵਾਲ ਸੀਗਾ ਕਿ ਰੂਚੀ ਦਾ ਪੇਪਰਸ ਲਿਮਿਟਿਡ ਦੀ ਜਿਹੜੀ ਮਿਲ ਆ ਉਹਦੇ ਕੋਲ ਪਾਣੀ ਕਿੱਥੋਂ ਆਉਣਾ ਜਿਸ ਪਾਣੀ ਦੇ ਨਾਲ ਪੇਪਰ ਬਣਾਇਆ ਜਾਂਦਾ ਉਹਦੇ ਜਵਾਬ ਸੀਗਾ ਉਹਨਾਂ ਦਾ ਵੀ ਉਹ ਪਾਣੀ ਹੈ ਜਿਹੜਾ ਉਹ ਸਤ루 ਜੀ ਦਰਿਆ ਦੇ ਵਿੱਚੋਂ ਅੱਗੇ ਮਾਲਵੇ ਦੀ ਰੀਡ ਦੀ ਹੱਡੀ ਕਹੀ ਜਾਣ ਵਾਲੀ ਸਰਾਂਦਰ ਨਹਿਰ ਹੈ ਜਿਹੜੀ ਇਹਦੇ ਵਿੱਚੋਂ ਦਿੱਤਾ ਜਾਣਾ ਤੇ ਪ੍ਰਤੀ ਦਿਨ ਜਿਹੜਾ ਉਹ ਪਾਣੀ ਆ ਉਹ ਕਿੰਨੀ ਅਮਾਉਂਟ ਦੇ ਵਿੱਚ ਕਿੰਨੇ ਲੀਟਰਾਂ ਦੇ ਵਿੱਚ ਦਿੱਤਾ ਜਾਣਾ ਉਹਦੀ ਗਿਣਤੀ ਹੈ ਮਿੰਤੀ ਹੈ ਜਿਹੜੀ ਉਹ 1 ਕਰੋੜ 57 ਲੱਖ ਲੀਟਰ ਪ੍ਰਤੀ ਦਿਨ ਫੇਰ ਦੱਸ ਦਿੰਨਾ 1 ਕਰੋੜ 57 ਲੱਖ ਲੀਟਰ ਪ੍ਰਤੀ ਦਿਨ ਜਿਹਦੇ ਵਿੱਚੋਂ 1 ਕਰੋੜ ਲੀਟਰ ਪਾਣੀ ਰੋਜ਼ਾਨਾ ਕੈਮੀਕਲ ਯੁਕਤ ਹੋ ਕੇ ਅੱਗੇ ਬਾਕੀ ਪਾਣੀ ਨੂੰ ਖਰਾਬ ਕਰੂਗਾ ਜਿਹਦੇ ਵਾਸਤੇ ਕੋਈ ਟ੍ਰੀਟਮੈਂਟ ਪਲਾਂਟਾਂ ਜਾਂ ਵਟ ਐਵਰ ਜੋ ਵੀ ਹੈਗਾ ਮੈਂ ਉਹਨਾਂ ਹੁਣ ਪਹਿਲਾਂ ਜਿਹੜੀ ਅਮਾਉਂਟ ਨਹਿਰ ਦੇ ਵਿੱਚੋਂ ਆਉਣੀ ਆ ਨਹਿਰ ਦੇ ਵਿੱਚੋਂ 1 ਕਰੋੜ 57 ਲੱਖ ਲੀਟਰ ਪਾਣੀ ਆਉਣਾ ਰੋਜ਼ਾਨਾ ਦਾ ਅੰਕੜਾ ਦੇਖਣ ਨੂੰ ਛੋਟਾ ਲੱਗਦਾ ਵੀ ਕਬੱਡੀ ਮੈਦਾਨ ਨੂੰ ਚਲਾਉਣ ਵਾਸਤੇ 1 ਕਰੋੜ 57 ਲੱਖ ਲੀਟਰ ਪਾਣੀ ਕੁਛ ਵੀ ਨਹੀਂ ਹੈ ਪਰ ਜਦੋਂ ਅਸੀਂ ਇਹਨਾਂ ਦੀ ਗਿਣਤੀ ਮਿੰਨਤੀ ਕੀਤੀ ਗਿਣਤੀ ਮਿੰਨਤੀ ਦੇ ਵਿੱਚ ਆਉਂਦਾ ਸਾਡੇ ਕੋਲ 20 ਰੋਜ਼ਾਨਾ ਦੇ 1 ਕਰੋੜ 57 ਲੱਖ ਲੀਟਰ ਪਾਣੀ ਨੂੰ ਜਦੋਂ ਅਸੀਂ 30 ਦਿਨ ਤੇ ਵੰਡਿਆ ਵੀ 30 ਦਿਨ ਦੇ ਵਿੱਚ ਕੁੱਲ ਕਿੰਨਾ ਪਾਣੀ ਆਊਗਾ ਉਹਨੂੰ ਮਲਟੀਪਲਾਈ ਕੀਤਾ ਗੁਣਾ ਕੀਤਾ ਉੱਤੇ ਉੱਥੇ ਸਾਡੇ ਕੋਲ ਨਿਕਲ ਕੇ ਆਇਆ ਵੀ 30 ਦਿਨ ਦੇ ਵਿੱਚ ਇਹ ਪੇਪਰ ਮਿਲਿਆ ਜਿਹੜੀ 47 ਕਰੋੜ 10 ਲੱਖ ਲੀਟਰ ਪਾਣੀ 30 ਦਿਨ ਦੇ ਵਿੱਚ ਵਰਤੂਗੀ ਕੋਈ ਨਹੀਂ ਆਜ ਨੂੰ ਤਾਂ ਕਾਲਾ ਕੱਟ ਦਿੰਦਾ ਕੁਛ ਨਾ ਚੱਲਦਾ 47 ਕਰੋੜ 10 ਲੱਖ ਲੀਟਰ ਪਾਣੀ ਜਿਹੜਾ ਹੈਗਾ ਉਹ 30 ਦਿਨ ਦੇ ਵਿੱਚ ਇਹ ਕੰਪਨੀ ਵਰਤੂਗੀ ਜਦੋਂ ਇਸੇ ਅੰਕੜੇ ਨੂੰ ਅੱਗੇ ਚੱਲੀਏ ਵੀ ਕਿੰਨੇ ਬਣ ਜਾਂਦਾ ਇੱਕ ਸਾਲ ਦਾ ਜਦੋਂ ਸੀਦਾ ਹਿਸਾਬ ਕਿਤਾਬ ਲਾਇਆ ਇੱਕ ਸਾਲ ਦੇ ਵਿੱਚ ਇਹ ਕੰਪਨੀ ਤਕਰੀਬਨ 5 ਅਰਬ 65 ਕਰੋੜ 20 ਲੱਖ ਲੀਟਰ ਪਾਣੀ ਪ੍ਰਤੀ ਸਾਲ ਦਰਿਆਈ ਤੇ ਨਹਿਰੀ ਪਾਣੀ ਦੀ ਵਰਤੋਂ ਕਰੂ 5 ਅਰਬ 65 ਕਰੋੜ 20 ਲੱਖ ਲੀਟਰ ਪਾਣੀ ਬਣ ਜਾਂਦਾ ਸੁਣਨੇ ਨੂੰ ਠੀਕ ਆ ਵੀ 5 ਜਰ ਬੀ ਲੀਟਰ 65 ਕਰੋੜ 20 ਲੱਖ ਲੀਟਰ ਪਾਣੀ ਆ ਪਰ ਫਿਰ ਅਸੀਂ ਦੇਖਿਆ ਵੀ ਇਹਨੂੰ ਵਰਤ ਕੇ ਦੇਖੀਏ ਵੀ ਇਹ ਤਾਂ ਕੁਦਰਤ ਦਾ ਤੋਹਫ਼ਾ ਪਾਣੀ ਜੋ ਉੱਪਰ ਗਲੇਸ਼ੀਅਰਾਂ ਚੋਂ ਪਿਘਲ ਕੇ ਭਾਖੜਾ ਡੈਮ ਚੋਂ ਨੂੰ ਹੋ ਕੇ ਜਾਂ ਸਤਲੁਜ ਦਰਿਆ ਦੇ ਵਿੱਚੋਂ ਹੋ ਕੇ ਫਿਰ ਇਹ ਮਾਲਵੀ ਦੀ ਰੀਡ ਦੀ ਹੱਡੀ ਕਹੀ ਜਾਣ ਵਾਲੀ ਸਰੰਦ ਨਹਿਰ ਦੇ ਰਾਹੀਂ ਇੱਥੇ ਤੱਕ ਪਹੁੰਚਣਾ ਇਹ ਕਿਸੇ ਦੀ ਜ਼ਗੀਰ ਨਹੀਂ ਹੈ ਪਾਣੀ ਇਹ ਪੰਜਾਬ ਦੇ ਹਿੱਸੇ ਦਾ ਪਾਣੀ ਹੈ ਇਹ ਪੰਜਾਬ ਦੇ ਲੋਕਾਂ ਦੇ ਹਿੱਸੇ ਦਾ ਪਾਣੀ ਹੈ ਇਹਦੇ ਮਾਲਕ ਪੰਜਾਬ ਦੇ ਲੋਕ ਨੇ ਪੰਜਾਬ ਦੀ ਧਰਤੀ ਇਸ ਪਾਣੀ ਦੀ ਮਾਲਕ ਹੈ ਕੋਈ ਸਰਕਾਰ ਕੋਈ ਸਿਆਸੀ ਲੋਕ ਕੋਈ ਫੈਕਟਰੀ ਕੋਈ ਕੰਪਨੀ ਇਹਦੀ ਮਾਲਕ ਨਹੀਂ ਹੈ ਜਦੋਂ ਅਸੀਂ ਇਹਨੂੰ ਵੰਡੇ ਅੱਗੇ 5 ارب 65 ਕਰੋੜ 20 ਲੱਖ ਲੀਟਰ ਨੂੰ ਜਦੋਂ ਅਸੀਂ ਬੰڈیا ਪੰਜਾਬ ਦੇ ਮੁਤਾਬਕ ਤਾਂ ਜਦੋਂ ਪੰਜਾਬ ਦੀ ਵਸੋਂ ਦੇ ਅੰਕੜੇ ਅਸੀਂ ਕੱਢਣੇ ਚਾਹੇ ਤਾਂ ਉਹਦੇ ਵਿੱਚ ਅੰਕੜੇ ਸਾਹਮਣੇ ਆਏ ਵੀ ਪੰਜਾਬ ਦੀ ਵਸੋਂ ਜਿਹੜੀ ਭਗਵੰਤ ਮਾਨ ਸਾਹਿਬ ਕੋਟ ਕਰਦੇ ਆ ਸਾਡੇ ਮੁੱਖ ਮੰਤਰੀ ਪੰਜਾਬ ਉਹ ਕੋਟ ਕਰਦੇ ਨੇ ਵੀ ਸਾਡੇ 3 ਕਰੋੜ ਲੋਕਾਂ ਦਾ ਮੈਂ ਇੱਕ ਸਟੂਡੀਓ ਦਾ ਨੁਮਾਇੰਦਾ ਇਹ ਪਿਛਲੇ ਦਿਨੀ ਉਹਨਾਂ ਨੇ ਸਾਡੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵੀ ਕਿਹਾ ਹੁਣ 3.5 ਕਰੋੜ ਪੰਜਾਬ ਦੀ ਵਸੋਂ ਹੈ ਜੀ ਤੇ ਡਾਕਟਰਸ ਨੇ ਜਿਹੜੇ ਉਹ ਇਹ ਸਲਾਹ ਦਿੰਨੇ ਆ ਵੀ ਘੱਟ ਤੋਂ ਘੱਟ 2.5 ਲੀਟਰ ਪਾਣੀ ਪ੍ਰਤੀ ਦਿਨ ਇੱਕ ਆਮ ਇਨਸਾਨ ਨੂੰ ਜਿਉਂਦੇ ਰਹਿਣ ਵਾਸਤੇ ਜਾਂ ਵਧੀਆ ਸਿਹਤ ਵਾਸਤੇ ਜ਼ਰੂਰੀ ਹੈ 2.5 ਲੀਟਰ ਪ੍ਰਤੀ ਦਿਨ ਪੰਜਾਬ ਦੀ ਵਸੋਂ ਹੈਗੀ 3.5 ਕਰੋੜ ਤੇ ਜਦੋਂ 3.5 ਕਰੋੜ ਨੂੰ 2.5 ਲੀਟਰ ਦੇ ਨਾਲ ਗੁਣਾ ਕਰਦੇ ਆ ਤਾਂ ਜਿਹੜੀ ਰੇਸ਼ਿਓ ਨਿਕਲ ਕੇ ਆਉਂਦੀ ਆ ਉਹ ਆਉਂਦੀ ਆ 8 ਕਰੋੜ 75 ਲੱਖ ਲੀਟਰ ਪ੍ਰਤੀ ਦਿਨ ਪੰਜਾਬ ਨੂੰ ਜਿਉਂਦੇ ਰਹਿਣ ਵਾਸਤੇ ਪੀਣ ਵਾਲੇ ਪਾਣੀ ਦੀ ਲੋੜ ਆ ਮੈਂ ਸਿਰਫ ਪੀਣ ਵਾਲੇ ਪਾਣੀ ਦੀ ਗੱਲ ਕਰ ਰਿਹਾ ਇੱਥੇ ਹੋਰ ਵਰਤੋਂ ਵਾਲੇ ਪਾਣੀ ਦੀ ਗੱਲ ਨਹੀਂ ਕਰਦਾ ਯਾਨੀ ਜੇ ਪੰਜਾਬ ਨੇ ਇੱਕ ਦਿਨ ਵਾਸਤੇ ਤੰਦਰੁਸਤ ਜਿਉਂਦੇ ਰਹਿਣਾ ਤਾਂ ਡਾਕਟਰਾਂ ਦੀ ਸਲਾਹ ਦੇ ਮੁਤਾਬਕ ਪੂਰੇ ਪੰਜਾਬ ਨੂੰ 8 ਕਰੋੜ 75 ਲੱਖ ਲੀਟਰ ਪਾਣੀ ਦੀ ਰੋਜ਼ਾਨਾ ਲੋੜ ਹੁਣ ਇਹਦੇ ਵਿੱਚ ਅਸੀਂ ਅੱਗੇ ਗਏ ਜਦੋਂ ਅਸੀਂ ਪੰਜਾਬ ਦਾ ਪਾਣੀ ਹਿੱਸੇ ਦਾ ਕੱਢਿਆ ਵੀ ਇੱਕ ਦਿਨ ਦਾ ਇੰਨਾ ਬਣਦਾ 8 ਕਰੋੜ 75 ਲੱਖ ਲੀਟਰ ਬਣਦਾ ਤਾਂ ਜਦੋਂ ਅਸੀਂ ਉਹਨੂੰ ਡਿਵਾਈਡ ਕੀਤਾ 5 ਅਰਬ 65 ਕਰੋੜ 20 ਲੱਖ ਲੀਟਰ ਦੇ ਨਾਲ ਜਿਹੜਾ ਇਸ ਰੂਚੀ ਦਾ ਪੇਪਰਜ਼ ਮਿਲ ਨੂੰ ਦਰਿਆਈ ਤੇ ਨਹਿਰੀ ਪਾਣੀ ਸਰੰਦ ਨਹਿਰ ਦੇ ਜ਼ਰੀਏ ਸਾਡੀ ਅੱਜ ਦੀ ਸਰਕਾਰ ਦੇਣ ਲੱਗੀ ਆ ਤਾਂ ਉਹਦੇ ਮੁਤਾਬਕ 57 ਤੋਂ 58 ਪੰਜਾਬ ਇਸ ਕੰਪਨੀ ਦੇ ਵੱਲੋਂ 1 ਸਾਲ ਦੇ ਵਿੱਚ ਵਰਤਿਆ ਜਾਣਾ 1 ਸਾਲ ਦੇ ਵਿੱਚ ਵਰਤ ਕੇ ਗੰਦਾ ਕੀਤਾ ਜਾਣਾ ਪਾਣੀ ਹੈ ਜਿਹੜਾ ਉਸ ਪਾਣੀ ਨੂੰ ਪੀ ਕੇ ਜਿਉਂਦੇ ਰਹਿ ਸਕਦੇ ਆ ਹੈਰਾਨੀਜਨਕ ਅੰਕੜਾ ਹੈਰਾਨੀਜਨਕ 57 58 ਪੰਜਾਬ ਜਿੰਨਾ ਪਾਣੀ ਪੀਕੇ ਜਿਉਂਦੇ ਰਹਿ ਸਕਦੇ ਆ ਓਨਾ ਪਾਣੀ ਇਸ ਪੇਪਰ ਮਿਲਨੇ 1 ਸਾਲ ਦੇ ਵਿੱਚ ਗੰਦਾ ਕਰ ਦੇਣਾ ਖਰਾਬ ਕਰ ਦੇਣਾ ਉਹ ਵੀ ਉਹ ਪਾਣੀ ਜਿਹਦੀ ਕੀਮਤ ਕੋਈ ਨਹੀਂ ਜਿਹਦਾ ਮੁੱਲ ਕੋਈ ਨਹੀਂ ਜਿਹੜਾ ਪੰਜਾਬ ਦੇ ਹਿੱਸੇ ਦਾ ਪਾਣੀ ਆ ਦਰਿਆਵਾਂ ਦਾ ਪਾਣੀ ਆ ਜਿਹੜਾ ਨਹਿਰਾਂ ਦਾ ਪਾਣੀ ਆ ਜਿਹੜਾ ਕੁਦਰਤੀ ਸੋਮਿਆਂ ਦਾ ਪਾਣੀ ਆ ਜਿਹੜਾ ਜਿਹਦਾ ਮਾਲਕ ਪੰਜਾਬ ਦਾ ਪੰਜਾਬ ਦਾ ਹਰ ਇੱਕ ਵਸਨੀਕ ਜਿਹਦਾ ਮਾਲਕ ਭਗਵੰਤ ਮਾਨ ਸਾਹਿਬ ਦੇ ਕਹਿਣ ਦੇ ਮੁਤਾਬਕ 3.5 ਕਰੋੜ ਲੋਕ ਇਸ ਪਾਣੀ ਦੀ ਇਸ ਦਰਿਆਈ ਪਾਣੀ ਦੇ ਮਾਲਕ 57 58 ਪੰਜਾਬ ਜਿਉਂਦੇ ਰਹਿ ਸਕਦੇ ਆ ਉਹਨੇ ਪਾਣੀ ਨਾਲ ਜਿੰਨਾ ਪਾਣੀ ਇਸ ਇੱਕ ਇਕੱਲੀ ਫੈਕਟਰੀ ਨੇ ਇੱਕ ਸਾਲ ਦੇ ਵਿੱਚ ਖਤਮ ਕਰ ਦੇਣਾ ਇਹ ਤਾਂ ਆ ਗਿਆ ਦਰਿਆਈ ਪਾਣੀ ਉਸ ਤੋਂ ਬਾਅਦ ਜਿਹੜਾ ਇਹਨੇ ਇਹ ਡਿਸਚਾਰਜ ਕਰਨਾ ਪਾਣੀ ਫਿਰ ਅੱਗੇ 5758 ਪੰਜਾਬ ਜੂੰਦੇ ਰੱਖਣ ਦੀ ਤਾਕਤ ਰੱਖਣ ਵਾਲਾ ਇੰਨੀ ਅਮਾਉਂਟ ਦਾ ਪਾਣੀ ਉਹ ਅੱਗੇ ਕਿੰਨੇ ਲੀਟਰ ਪਾਣੀ ਅੱਗੇ ਨਾਲੀਆਂ ਰਾਹੀਂ ਧਰਤੀ ਦੇ ਵਿੱਚ ਸੀਪੇਜ ਦੇ ਰਾਹੀਂ ਸਿਮ ਕੇ ਕਿੰਨੇ ਅਰਬਾਂ ਖਰਬਾਂ ਲੀਟਰ ਪਾਣੀ ਨੂੰ ਅੱਗੇ ਖਤਮ ਕਰੂਗਾ ਜਿਹੜਾ ਗਰਾਊਂਡ ਵਾਟਰ ਆ ਸਾਡਾ ਧਰਤੀ ਦੇ ਥੱਲੇ ਵਾਲਾ ਪਾਣੀ ਹੈ ਜਿਹੜਾ ਹੈਰਾਨੀਜਨਕ ਤੱਥ ਨੇ ਅੱਜ ਪੰਜਾਬ ਸਰਕਾਰ ਪੰਜਾਬ ਸਰਕਾਰ ਦੇ ਮੰਤਰੀ ਸਾਰੇ ਅਹੁਦੇਦਾਰ ਹੋਰ ਵੀ ਪਾਰਟੀਆਂ ਵਾਲੇ ਪਿੱਛੇ ਸਰ ਪਾਰਟੀ ਮੀਟਿੰਗ ਵੀ ਹੋਈ ਕੋਈ ਪਾਖੜਾ ਡੈਮ ਤੇ ਜਾ ਰਿਹਾ ਕੋਈ ਨੰਗਲ ਡੈਮ ਤੇ ਜਾ ਰਿਹਾ ਤੇ ਅੱਜ ਬਾਰੀਸਰ ਸਾਡੇ ਹਲਕੇ ਦੇ ਐਮਐਲਏ ਕੀਰਤ ਪਰ ਬੈਠੇ ਸੀ ਸੇ ਮਸਲੇ ਦੇ ਵਿੱਚ ਉਹ ਵੀ ਕਿਸੇ ਬਸੇ ਗਿਆ ਤੇ ਧਰਨਾ ਲਾਉਣ ਉਥੇ ਮੁਰਦਾਬਾਦ ਜਿੰਦਾਬਾਦ ਹੋ ਰਹੀ ਆ ਬੀਜੇਪੀ ਮੁਰਦਾਬਾਦ ਹਲਾਣੀ ਪਾਰਟੀ ਮੁਰਦਾਬਾਦ ਸਿਆਸਤ ਹੋ ਰਹੀ ਆ ਰੋ ਰਹੇ ਆ ਪੇਟ ਸਿਆਪਾ ਕਰ ਰਹੇ ਆ ਇੱਕ ਬੂੰਦ ਪਾਣੀ ਨਹੀਂ ਹੈ ਪੰਜਾਬ ਦੇ ਕੋਲ ਵਾਧੂ ਕਹਿ ਰਹੇ ਨੇ ਚਲੋ ਸੱਚ ਵੀ ਆ ਹੈ ਵੀ ਨਹੀਂ ਪਾਣੀ ਠੀਕ ਆ ਉਹ ਲੜਾਈ ਤੁਹਾਡੀ ਤਰੀਫੇ ਕਾਬਲ ਆ ਲੜ ਰਹੇ ਹੋ ਠੀਕ ਆ ਪਰ ਜਿਹੜਾ ਇਹ ਚੁੱਪ ਚਪੀਤੇ ਅੰਦਰਲੀ ਮਿਲੀ ਭੁਗਤ ਦੇ ਨਾਲ ਜਿਹੜਾ ਇਹ 57 58 ਪੰਜਾਬਾਂ ਦੇ ਪਾਣੀ ਪੀਣ ਵਾਲਾ ਪਾਣੀ ਹੈ ਚੁੱਪ ਚਪੀਤੇ ਡਾਕਾ ਮਰਵਾਇਆ ਜਾ ਰਿਹਾ ਇਹਦਾ ਜ਼ਿੰਮੇਵਾਰ ਕੌਣ ਇਹਦਾ ਜਵਾਬਦੇ ਕੌਣ ਇਹਦਾ ਰਾਖਾ ਕੌਣ ਕੌਣ ਕਰੂਗੀ ਦੀ ਰਾਖੀ ਇਹ ਪਾਣੀ ਵੀ ਤਾਂ ਦਰਿਆਈ ਪਾਣੀ ਆ ਇਹ ਪਾਣੀ ਵੀ ਉਹਨਾਂ ਡੈਮਾਂ ਦੇ ਵਿੱਚੋਂ ਹੋ ਕੇ ਹੀ ਆਉਂਦਾ ਇਹ ਪਾਣੀ ਵੀ ਸਤਲੁਜ ਦਰਿਆ ਤੋਂ ਅੱਗੇ ਨਹਿਰ ਤੋਂ ਨਹਿਰ ਦੇ ਵਿੱਚ ਪੈਂਦਾ ਇਹ ਵੀ ਤਾਂ ਉਹੀ ਪਾਣੀ ਆ ਇਹ ਪਾਣੀ ਦੀ ਰਾਖੀ ਕੌਣ ਕਰੂਗਾ ਉੱਥੇ ਸਿਆਸਤ ਆ ਉੱਥੇ ਸਿਆਸਤ ਚਮਕਣੀ ਆ ਵੀ ਪਾਣੀਆਂ ਦੇ ਰਾਖੇ ਤੇ ਚਮਕੌਰ ਸਾਹਿਬ ਆ ਕੇ ਪਾਣੀਆਂ ਦਾ ਡਾਕਾ ਆਪ ਅਮਰਵਾਉਣ ਲੱਗੇ ਹੋਏ ਤੇ ਕੋਟ ਕਰ ਰਹੇ ਆ ਕਹਿ ਰਹੇ ਆ ਵੀ ਇਹ ਕਾਂਗਰਸ ਸਰਕਾਰ ਨੇ ਇਹ ਮਿਲ ਨੂੰ ਜ਼ਮੀਨ ਦਵਾਈ ਆ ਸਹੀਯਾਦ ਦਵਾਈ ਆ ਕੰਡੇ ਬੀਜੇ ਸਾਡੇ ਵੱਤ ਤੇ ਉਹਨਾਂ ਨੇ ਕੋਈ ਝੂਠ ਨਹੀਂ ਤੇ ਗੱਲ ਦੇ ਵਿੱਚ ਪਰ ਜਿਹੜੇ ਕੰਡੇ ਕਾਂਗਰਸ ਸਰਕਾਰ ਦੇ ਵਿੱਚ ਕਾਂਗਰਸੀਆਂ ਨੇ ਬੀਜੇ ਉਹਨਾਂ ਕੰਡਿਆਂ ਨੂੰ ਹੁਣ ਬੜਾ ਕਾਉਂਟ ਕਰਨ ਲੱਗਿਆ ਹੋਇਆ ਤਿੰਨ ਸਾਲ ਹੋ ਗਏ ਤੁਹਾਨੂੰ ਇਸ ਇਲਾਕੇ ਦੀ ਨੁਮਾਇੰਦਗੀ ਕਰਦੇ ਆਂ ਸਾਲ ਹੋ ਗਿਆ ਐਮਪੀ ਮਲਵਿੰਦਰ ਸਿੰਘ ਕੰਗ ਨੂੰ ਨੁਮਾਇੰਦਗੀ ਕਰਦੇ ਆਂ ਤੁਸੀਂ ਕਿੰਨੇ ਕ ਕੰਡੇ ਚੁੱਕਤੇ ਇੱਥੋਂ ਤੁਸੀਂ ਚੁੱਕਤੇ ਹੁਣ ਜਿਹੜੀਆਂ ਇਸ ਰੁਚੀ ਦਾ ਪੇਪਰਸ ਮਿਲਨ ਨੂੰ ਐਨਓਸੀ ਮਿਲ ਰਹੀਆਂ ਉਹ ਕਿਹੜਾ ਡਿਪਾਰਟਮੈਂਟ ਹੈ ਕਿਹੜੀ ਸਰਕਾਰ ਦੇ ਅੰਡਰ ਉਹਨੇ ਡਿਪਾਰਟਮੈਂਟ ਉਹ ਐਨਓਸੀਆਂ ਕਿਉਂ ਮਿਲ ਰਹੀਆਂ ਹੁਣ ਕੰਡੇ ਕੌਣ ਚੁਗੂ ਕੋਈ ਵੀ ਨਹੀਂ 3 April ਨੂੰ public hearing ਹੋਈ public hearing ਦੇ ਵਿੱਚ ਕੰਪਨੀ ਨੇ ਸਾਡੇ ਇੱਕ ਸਵਾਲ ਦਾ ਜਵਾਬ ਦਿੱਤਾ ਜਦੋਂ ਨੂੰ ਪੁੱਛਿਆ ਵੀ ਤੁਹਾਡੇ ਕੋਲ ਪਾਣੀ ਕਿੱਥੋਂ ਆਊ ਉਹ ਕਹਿੰਦੇ ਨਹਿਰੀ ਪਾਣੀ ਆਊਗਾ ਕੌਣ ਦੇਊ ਕਹਿੰਦੇ ਪੰਜਾਬ ਸਰਕਾਰ ਦੇਊਗੀ ਤੇ ਪੰਜਾਬ ਦੇ ਵਿੱਚ ਸਰਕਾਰ ਕੀ ਦੀਏ ਜੀ ਹੁਣ ਇਹ ਇਕਰਾਰ ਕਿਹਨੇ ਕੀਤਾ ਇਹਨਾਂ ਨਾਲ ਕੇਵੀ ਚੰਨੀ ਕਰ ਗਿਆ ਕਿ ਵੀ ਕਾਂਗਰਸ ਕਰ ਗਈ ਦੂਜਾ ਸਵਾਲ ਸੀ ਸਾਡਾ ਕੰਪਨੀ ਨੂੰ ਰੋਜ਼ਾਨਾ ਦੇ 1 ਕਰੋੜ ਲੀਟਰ ਪਾਣੀ ਗੰਦੇ ਪਾਣੀ ਨੂੰ ਸਾਂਭਣ ਵਾਸਤੇ 200 ਕਿਲਾ ਚਾਹੀਦਾ ਜੇ ਸਿੰਚਾਈ ਕਰਦੇ ਆਂ ਦਰਖਤ ਲਾ ਕੇ ਤੇ 7ਵੇਂ ਦਿਨ ਪਾਣੀ ਲੱਗਣਾ ਕੇ 6 ਦਿਨ ਦਾ ਪ੍ਰਤੀ ਦਿਨ ਦੇ ਮੁਤਾਬਕ 1200 ਕਿਲਾ ਬਣ ਜਾਂਦਾ ਜ਼ਮੀਨ ਦਾ ਜਿਹੜਾ ਕੰਪਨੀ ਨੂੰ ਸਿਰ ਪਾਣੀ ਪਾਣੀ ਵਾਸਤੇ ਚਾਹੀਦਾ ਜਿਹੜਾ ਗੰਦਾ ਪਾਣੀ ਉਹਨਾਂ ਨੇ ਸਾਂਭਣਾ ਉਹਨਾਂ ਦਾ ਜਵਾਬ ਸੀ ਵੀ ਸਾਨੂੰ ਇਹ ਜ਼ਮੀਨ ਸਰਕਾਰ ਦੇਊਗੀ ਸਾਨੂੰ ਪ੍ਰੋਸਾ ਦਿੱਤਾ ਸਰਕਾਰ ਨੇ ਵੀ ਤੁਸੀਂ ਮਿਲ ਲਾਓ ਤੁਹਾਡੇ ਵਾਸਤੇ ਇਹ ਜ਼ਮੀਨ ਦਾ ਪ੍ਰਬੰਧ ਸਰਕਾਰ ਕਰੂਗੀ ਤੇ ਭਾਈ ਸਾਹਿਬ ਹੁਣ ਸਰਕਾਰ ਹੈ ਕੀ ਦੀ ਆ ਹੁਣ ਤਾਂ ਕਾਂਗਰਸ ਨਹੀਂ ਹੈ ਹੁਣ ਤਾਂ ਚੰਨੀ ਨਹੀਂ ਹੈ ਮੁੱਖ ਮੰਤਰੀ ਹੁਣ ਤਾਂ ਭਗ ਸਿੰਘ ਦੇ ਵਾਰਸ ਹਨ ਹੁਣ ਕੌਣ ਕਰੂਗਾ ਰਾਖੀ ਮੇਹਰੋਂ ਮੇ ਨਹੀਂ ਹੋਣ ਲੱਗੇ ਹੋਏ ਬੱਚਿਆਂ ਵਾਲੇ ਕੰਮ ਕਰ ਰਹੇ ਆ ਬੱਚਿਆਂ ਵਾਲੇ ਹੋਰ ਇਸ ਤੋਂ ਬਿਨਾ ਕੁਝ ਵੀ ਨਹੀਂ ਹੈ ਹੁਣ ਅਗਲੀ ਗੱਲ ਆਹ ਲਾਈਨ ਪਈ ਹੋਈ ਆ ਇੱਥੇ ਕੋਈ ਬਿਲਡਿੰਗ ਨਹੀਂ ਕੋਈ ਕੁਝ ਨਹੀਂ ਸੀ ਨਾ ਹੁਣ ਤੱਕ ਹੈਗਾ ਉਹ ਮੀਟਰ ਲੱਗ ਗਏ ਬੜੇ ਬੜੇ ਆ ਕੇ ਇਹ ਕਿਹੜੀ ਸਰਕਾਰ ਨੇ ਲਵਾਏ ਜੇ ਇਹ ਕਾਂਗਰਸ ਨੇ ਲਵਾਏ ਫਿਰ ਤੁਸੀਂ ਕਿਉਂ ਨਹੀਂ ਪਟਵਾਏ ਆਮ ਬੰਦੇ ਨੇ ਕਿਸੇ ਨਵੇਂ ਮੀਟਰ ਲਾਉਣਾ ਹੋਵੇ ਕੋਈ ਮਕਾਨ ਪਾਉਂਦਾ ਹੋਵੇ ਉਹਨੂੰ ਕਹਿੰਦੇ ਤੈਨੂੰ ਆਰਜੀ ਮੀਟਰ ਲੱਗੂਗਾ ਤੇ ਮਹਿੰਗੀ ਜੁੰਟ ਮਿਲੂਗੀ ਇਹਨਾਂ ਦੇ ਪੱਕੇ ਮੀਟਰ ਲੱਗੇ ਹੋਏ ਇਹ ਕੌਣ ਕਰਾ ਰਿਹਾ ਹੈ ਉਤੋਂ ਬਾਅਦ ਅਸੀਂ ਕੰਪਨੀ ਨੂੰ ਸਵਾਲ ਪੁੱਛਿਆ ਵੀ ਆ ਸੜਕਾਂ ਆਵਾਜਾਈ ਪੁਲ ਵੀ ਇਹ ਪੁਲ ਨੇ ਤਾਂ ਝਾਲ ਚੱਲਣੀ ਨਹੀਂ ਥੋੜੀ ਆਵਾਜਾਈ ਦੀ ਕਹਿੰਦੇ ਇਹ ਵੀ ਸਾਡੀ ਸਰਕਾਰ ਨਾਲ ਗੱਲ ਹੋਈ ਆ ਸਰਕਾਰ ਕਹਿੰਦੀ ਅਸੀਂ ਤੁਹਾਨੂੰ ਨਵਾਂ ਪੁਲ ਲਾ ਕੇ ਦਵਾਂਗੇ ਤੋ ਕਿਹੜੀ ਸਰਕਾਰ ਨਾਲ ਗੱਲ ਹੋਈ ਹੈ ਜੀ ਉਹ ਕਿਹਦੀ ਸਰਕਾਰ ਆ ਮੇਰੇ ਖਿਆਲ ਦੇ ਵਿੱਚ ਥੋੜੀ ਯਾਦਦਾਸ਼ਤ ਕਮਜ਼ੋਰ ਹੋ ਗਈ ਮਲਵਿੰਦਰ ਸਿੰਘ ਕੰਗ ਐਮਪੀ ਸਾਹਿਬ ਤੇ ਸਾਡੇ ਚਮਕੌਰ ਤੋਂ ਜਿਹੜਾ ਐਮਐਲਏ ਆ ਥੋੜੀ ਯਾਦਦਾਸ਼ਤ ਕਮਜ਼ੋਰ ਹੋ ਗਈ ਤੁਸੀਂ ਭੁੱਲ ਗਏ ਵੀ ਪੰਜਾਬ ਦੇ ਵਿੱਚ ਥੋੜੀ ਪਾਰਟੀ ਦੀ ਸਰਕਾਰ ਆ ਤੇ ਤੁਸੀਂ ਹੀ ਉਹਦੇ ਨੁਮਾਇੰਦੇ ਆ ਚੁਣੇ ਹੋਏ ਮਲਵਿੰਦਰ ਸਿੰਘ ਕੰਗ 30 ਤਰੀਕ ਦੇ ਕਾਠ ਨੂੰ ਦੇਖਣ ਤੋਂ ਬਾਅਦ ਉਹ ਆਪਣੇ ਪੈਰੋਕਾਰਾਂ ਨਾਲ ਇੱਥੇ ਪਹੁੰਚਦਾ ਤੇ ਸਾਡੇ ਕੋਲ ਯੋਧੇ ਹੱਥ ਜੋੜ ਕੇ ਮੂਹਰੇ ਖੜੇ ਆ ਉਹਨੂੰ ਵਾਤਾਵਰਨ ਦਿਖਾ ਰਹੇ ਹਾਂ ਕਿਸੇ ਨੇ ਵੀ ਉਹਨੂੰ ਸਵਾਲ ਨਹੀਂ ਪੁੱਛਿਆ ਸਿਰਫ ਇੱਕ ਲੱਖੀ ਤੋਂ ਕਿਨ ਪਰਲੇ ਲੱਗੇ ਹੋਏ ਆ ਕੱਢਣ ਉਹਨੂੰ ਕਿਸੇ ਨੇ ਸਵਾਲ ਪੁੱਛਿਆ ਵੀ ਸਰਕਾਰ ਪਾਣੀ ਕਿਉਂ ਦੇ ਰਹੀ ਆ ਹੁਣ ਸਰਕਾਰ ਕੀ ਦੀ ਆ ਕਿਹੜੀ ਸਰਕਾਰ ਆ ਜਿਹਨੇ ਜ਼ਮੀਨ ਦੇਣੀ ਆ ਉਹਨਾਂ ਨੂੰ ਕਿਹੜੀ ਸਰਕਾਰ ਆ ਜਿਹੜੀ ਕਹਿੰਦੀ ਆ ਵੀ ਤੁਹਾਨੂੰ ਪੁਲ ਲਾ ਕੇ ਦੇਣਾ ਸੀ ਨਵਾਂ ਸਾਡੇ ਵਾਸਤੇ ਤਾਂ ਲੱਗਿਆ ਨਹੀਂ ਪੁਲ ਉਦੇ ਬਾਅਦ ਤੇ ਪੋੜ ਲਾ ਕੇ ਦੇਣਾ ਉਹ ਕਿਹੜੀ ਸਰਕਾਰ ਹੈ ਉਹਨੂੰ ਪੁੱਛਿਆ ਕਿਸ ਨੇ ਸਵਾਲ ਨਹੀਂ ਯਾਰੀਆਂ ਪਕਾਉਣ ਲੱਗ ਗਏ ਪਿਛ ਤਿਆਰ ਕਰਨ ਲੱਗ ਗਏ ਜ਼ਮੀਨ ਤਿਆਰ ਕਰਕੇ ਦੇਣ ਲੱਗ ਗਏ ਸਿਆਸੀ ਤੌਰ ਤੇ ਲੋਕਾਂ ਨੇ ਤੁਹਾਨੂੰ ਤਾਕਤ ਬਖਸ਼ੀ ਇਹਦਾ ਸਹੀ ਇਸਤੇਮਾਲ ਕਰੋ ਐਮਨਿਕਾ ਬਰਾਹੀ ਦਾ ਹੁੰਦਾ ਐਮਨਿ ਡੈਰੀ ਦਾ ਹੁੰਦਾ ਕੌਣ ਕਰੂਗਾ ਰੱਖੀਏ ਇਸ ਪਾਣੀ ਦੀ ਹੁੰਦਾ ਮੈਂ ਸੱਦਾ ਦਿੰਦਾ ਤੁਹਾਨੂੰ ਦੋਨਾਂ ਨੂੰ ਐਮਐਲਏ ਨੂੰ ਤੇ ਐਮਪੀ ਨੂੰ ਐਮਪੀ ਆਨੰਦਪੁਰ ਸਾਹਿਬ ਮਲਵਿੰਦਰ ਸਿੰਘ ਕੰਗ ਨੂੰ ਤੇ ਜਿਹੜਾ ਚਮਕੌਰ ਸਾਹਿਬ ਤੋਂ ਐਮਐਲਏ ਵੀ ਆਪਾਂ ਅਨਾਉਂਸਮੈਂਟ ਕਰਾਉਨੇ ਆਂ ਇਲਾਕਾ ਆਊਗਾ ਆਪਣੇ ਹੱਕਾਂ ਵਾਸਤੇ ਆਹ ਪਾਣੀ ਦੀ ਰਾਖੀ ਕਰੀਏ ਕਰਿਆ ਆ ਉੱਥੇ ਅੱਜ ਮੁਰਦਾਬਾਦ ਜਿੰਦਾਬਾਦ ਆਹ ਇੱਥੇ ਆ ਇਸ ਪਾਣੀ ਦੀ ਰਾਖੀ ਕਰ ਇਸ ਪਾਣੀ ਦੀ ਰਾਖੀ ਕਰਦੇ ਆਂ ਅਕਾ ਵੀ ਜਿਹੜਾ ਕੰਪਨੀ ਨੂੰ ਪਾਣੀ ਦੇ ਰਿਹਾ ਜਿਹੜੀ ਸਰਕਾਰ ਕੰਪਨੀ ਨੂੰ ਰੂਚੀ ਦਾ ਪੇਪਰਸ ਮਿਲਨ ਨੂੰ ਜਿਹੜੀ ਸਰਕਾਰ ਪਾਣੀ ਦੇਣ ਲੱਗੀ ਆ ਮੁਰਦਾਵਾਦ ਮੁਰਦਾਵਾ ਮੁਰਦਾਵਾ ਜਿਹੜੀ ਸਰਕਾਰ ਇਹਨਾਂ ਨੂੰ ਪੁਲ ਬਣਾ ਕੇ ਦੇਣ ਲੱਗੀ ਆ ਮੁਰਦਾਵਾਦ ਮੁਰਦਾਵਾਦ ਮੁਰਦਾਵਾ ਜਿਹੜੀ ਸਰਕਾਰ ਇਹਨਾਂ ਵੱਲੋਂ ਕੀਤੇ ਗਏ ਗੰਦੇ ਪਾਣੀ ਨੂੰ ਸਾਂਭਣ ਵਾਸਤੇ ਅੱਗੇ ਧਰਤੀ ਦੇ ਵਿੱਚ ਲੇਹੜ ਨੇ ਪਾਣੀ ਨੂੰ ਗੰਦਾ ਕਰਨ ਵਾਸਤੇ 1200 ਕਿੱਲਾ ਜ਼ਮੀਨ ਦੇਣ ਲੱਗੀ ਆ ਮੁਰਦਾਵਾਦ ਮੁਰਦਾਵਾਦ ਆ ਕਹਿ ਨਾਲ ਦੋਨੋਂ ਜਣੇ ਆਓ ਆਓ ਆਪਣੇ ਲੋਕਾਂ ਚ ਜਿਨ੍ਹਾਂ ਨੇ ਸਾਨੂੰ ਚੁਣਿਆ ਆਓ ਲੋਕਾਂ ਦੀ ਲੜਾਈ ਲੜੋ ਮੈਂ ਵਾਦਾ ਕਰਦਾ ਹਾਂ ਫਿਰ ਐਮਐਲਏ ਮੇਰੇ ਤੇ ਗੁੱਸਾ ਕਰਦਾ ਵੀ ਮੈਨੂੰ ਫਲਾਣਾ ਕਹਿੰਦਾ ਮੈਨੂੰ ਠਮਕਾਣਾ ਕਹਿੰਦਾ ਚਲਾ ਲੜ ਲੋਕਾਂ ਦੀ ਲੜਾਈ ਆਪਣਿਆਂ ਦੀ ਤੇਰੇ ਗਲ ਦੇ ਵਿੱਚ ਗੁਲਾਬ ਦੇ ਫੁੱਲਾਂ ਦਾ ਹਾਰ ਪਾ ਕੇ ਮੁੱਦੇ ਚੱਕ ਕੇ ਤੈਨੂੰ ਗੱਡੀ ਦੀ ਛੱਤ ਤੇ ਬਿਠਾ ਕੇ ਪਿੰਡ ਪਿੰਡ ਤੇਰਾ ਸਨਮਾਨ ਨਾ ਕਰਵਾ ਕੇ ਲਿਆਇ ਤਾਂ ਸਾਨੂੰ ਕਹਿਦੀ ਤੂੰ ਆ ਇੱਕ ਵਾਰਾ ਮੁਰਦਾਬਾਦ ਕਹਿ ਇੱਥੇ ਆ ਕੇ ਹੁਣ ਕਹਿ ਇੱਥੇ ਆ ਕੇ ਵੀ ਦਰਿਆਈ ਪਾਣੀਆਂ ਨੂੰ ਨਹਿਰੀ ਪਾਣੀਆਂ ਨੂੰ ਪਲੀਤ ਕਰਨ ਵਾਲੇ ਮੁਰਦਾਬਾਦ ਬਰਬਾਦ ਕਰਨ ਵਾਲੇ ਮੁਰਦਾਬਾਦ ਸਰੰਦ ਨਹਿਰ ਦੇ ਵਿੱਚੋਂ ਰੂਚੀ ਦਾ ਪੇਪਰ ਮਿਲ ਨੂੰ ਪਾਣੀ ਦਾ ਡਾਕਾ ਮਰਵਾਉਣੇ ਵਾਲੇ ਮੁਰਦਾਬਾਦ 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 5758 ਪੰਜਾਬਾਂ ਦੇ ਹਿੱਸੇ ਦਾ ਪਾਣੀ ਇੱਕ ਸਾਲ ਦੇ ਵਿੱਚ ਗੰਧਲਾ ਕਰਨ ਵਾਲੇ ਮੁਰਦਾਬਾਦ ਮੁਰਦਾਬਾ ਆਖਿਆ ਦੋਹੇ ਜਣੇ ਆਓ ਦੇਖਾਂ ਮੈਂ ਤੁਹਾਡੇ ਤਿਲਾਂ ਚ ਕਿੰਨਾ ਕੁ ਤੇਲ ਆ ਤੁਹਾਡੀਆਂ ਲੱਤਾਂ ਭਾਰ ਚੱਲਦੀਆਂ ਔਖਾ ਨਾ ਕਹਿਣਾ ਨਹੀਂ ਕਹਿਆ ਹੁਣ ਮੈਂ ਇਲਾਕੇ ਦੇ ਲੋਕਾਂ ਨੂੰ ਵੀ ਕਹਿਣਾ ਜਾਗਰੂਕ ਹੋਜੋ ਆ ਮੈਂ ਇਹਨਾਂ ਦੇ ਨਾਂ ਪੇਪਰ ਕਢਵਾਏ ਆ ਇਹਨਾਂ ਦੇ ਵਿਆਹ ਤੇ ਬੋਲ ਰਿਹਾ ਮੈਂ ਇਹਨਾਂ ਦੇ ਵਿਆਹ ਤੇ ਅਮਕੜਵਾ ਕੇ ਲੈ ਕੇ ਆਇਆ ਤਾਂ ਇਹਨਾਂ ਚ ਇੱਕ ਇੱਕ ਚੀਜ਼ ਆ ਪੇਪਰ ਮਿਲਦੇ ਕਿੰਨਾ ਪਾਣੀ ਆਉਣਾ ਕਿਹੜੇ ਪਾਸੇ ਨੂੰ ਆਉਣਾ ਤੇ ਇੰਨਾ ਹੀ ਆਉਣਾ ਜਾਂ ਕਿੰਨਾ ਆਉਣਾ ਇਹ ਤਾਂ ਕਾਗਜ਼ਾਂ 'ਚ ਆ 1 ਕਰੋੜ 57 ਲੱਖ ਲੀਟਰ ਰੋਜ਼ ਦਾ 57 58 ਪੰਜਾਬਾਂ ਦੇ ਹਿੱਸੇ ਦਾ ਪਾਣੀ ਇੱਕ ਸਾਲ ਦਾ ਇਹ ਤਾਂ ਉਹ ਆ ਜਿਹੜਾ ਕਾਗਜ਼ਾਂ 'ਚ ਲਿਖਿਆ ਜਿਹੜਾ ਇਹ ਤੋਂ ਬਿਨਾ ਚੋਰੀ ਆਉਣਾ ਉਹਦੀ ਗਿਣਤੀ ਕੋਈ ਨਹੀਂ ਉਹਦਾ ਹਿਸਾਬ ਕੋਈ ਨਹੀਂ ਕੌਣ ਹੈ ਜ਼ਿੰਮੇਵਾਰ ਅਲੱਕੇ ਦੀ ਸੰਗਤ ਆਪਦਾ ਇਹ ਕਰੂਗੀ ਇਹ ਕਹਿੰਦੇ ਨਾ ਵੀ ਉਹਨਾਂ ਨੇ ਲਾਤੀ ਮਿੱਲ ਉਹਨਾਂ ਨੇ ਜ਼ਮੀਨ ਦਵਾਈ ਆ ਲਾਈ ਆ ਦਵਾਈ ਉਹਨਾਂ ਨੇ ਜ਼ਮੀਨ ਉਹ ਕਰਦਾ ਨਹੀਂ ਨਾ ਸੱਚਾ ਗੱਲ ਹੈ ਦਵਾਈ ਆ ਗਲਤ ਦਵਾਈ ਆ ਕੰਡੇ ਬੀਜੇ ਪਰ ਕੰਡੇ ਤਾਂ ਸੱਜਣੋਂ ਤੁਸੀਂ ਵੀ ਨਹੀਂ ਜੁਗੇ ਤੁਸੀਂ ਵੀ ਉਹ ਕੰਡਿਆਂ ਨੂੰ ਪਾਲ ਕੇ ਬੜਾ ਲੱਗੇ ਹੋਇਆ ਕਰਨਾ ਜਿਆ ਜਿਹੜੀ ਤੁਸੀਂ ਸਿਆਸਤ ਖੇਲਣ ਲੱਗੇ ਹੋ ਨਾ ਸਾਡੇ ਬੰਦਿਆਂ ਨੂੰ ਉਹਨਾਂ ਨੂੰ ਮੈਨਿਪੂਲੇਟ ਕਰ ਕਰਕੇ ਇਹ ਚੱਲਣਾ ਨਹੀਂ ਹੈਗਾ ਕੰਮ ਇਹ ਨਹੀਂ ਚੱਲਣਾਗਾ ਆਓ ਮਰਦਾਬਾਦ ਕਹੀਏ ਉਹਨਾਂ ਲੋਕਾਂ ਨੂੰ ਜਿਹੜੇ ਦਰਾਈ ਪਾਣੀਆਂ ਦੀ ਲੁੱਟ ਕਰ ਰਹੇ ਨੇ ਆਓ ਮਰਦਾਬਾਦ ਕਹੀਏ ਉਸ ਸਰਕਾਰ ਨੂੰ ਜਿਹੜੀ ਇਹ ਜੀ ਪੇਪਰ ਮਿਲਾਂ ਨੂੰ ਇੰਨੇ ਕਰੋੜ ਲੀਟਰ ਪੰਜਾਬ ਦੇ ਲੋਕਾਂ ਦਾ ਪਾਣੀ ਬਰਬਾਦ ਕਰਨ ਵਾਤੇ ਦੇ ਰਹੀ ਹੈ ਆਓ ਮਰਦਾਬਾਦ ਕਹੀਏ ਇਹਨਾਂ ਪੇਪਰ ਮਿੱਲ ਵਾਲਿਆਂ ਨੂੰ ਜਿਹੜੇ ਆਪਣੇ ਸੌੜੀ ਸਵਾਰਥਾ ਦੀ ਪੂਰਤੀ ਵਾਸਤੇ ਲੋਕਾਂ ਦੇ ਜਨ ਜੀਵਨ ਵਾਸਤੇ ਕੁਦਰਤ ਤੋਂ ਵੱਲੋਂ ਮਿਲਿਆ ਹੋਇਆ ਤੋਹਫਾ ਪਾਣੀ ਦੀ ਨਿਯਮਤ ਨੂੰ ਗੰਦਲਾ ਕਰ ਰਹੇ ਨੇ ਭਾਵੇਂ ਉਧਰ ਆਈ ਆ ਭਾਵੇਂ ਉਹ ਨਹਿਰੀਆ ਤੇ ਭਾਵੇਂ ਉਹ ਧਰਤੀ ਦੇ ਹਿੱਠ ਲਾਪਣਗੇ ਹਲਕੇ ਦੀ ਸੰਗਤ ਨੂੰ ਬੇਨਤੀ ਆ ਇਕਜੁੱਟ ਰਹੋ ਇਹਨਾਂ ਦੀ ਗੱਲਾਂ ਵਿੱਚ ਨਾ ਆਇਓ ਇਹ ਜਿਹੜੇ ਆ ਮੇਨੂ ਮੇਣੀ ਵਾਲਾ ਮੈਚ ਚੱਲਦਾ ਇਹਨਾਂ 'ਚ ਨਹੀਂ ਫਸਣੇ ਆਲੇ ਅਸੀਂ ਸਾਡਾ ਨਿਸ਼ਾਨਾ ਸਿੱਧਾ ਅਰਜੰਟ ਦੇ ਵਾਂਗੂ ਮੱਛੀ ਦੀ ਕੇਵਲ ਅੱਖ ਦਿਖਦੀ ਹੈ ਕੈਮਰਾ ਰੂਚੀ ਦਾ ਪੇਪਰ ਜਿਵੇਂ ਦਿਖ ਰਹੀ ਹੈ ਹੋਰ ਕੁਝ ਵੀ ਨਹੀਂ ਦਿਖ ਰਿਹਾ ਆਪਣਾ ਵजूद ਵੀ ਨਹੀਂ ਦਿਖ ਰਿਹਾ ਅਸੀਂ ਤਾਂ ਮਾੜੇ ਹਾਂ ਬਹੁਤ ਮਾੜੇ ਹਾਂ ਤੁਸੀਂ ਚੰਗੇ ਆ ਸਾਬਤ ਕਰੋ ਆਓ ਇਲਾਕੇ ਦੀ ਲੜਾਈ ਲੜੋ ਪਾਣੀਆਂ ਦੀ ਲੜਾਈ ਲੜੀਏ ਇੱਥੇ ਵੀ ਲੜਾਈ ਆ ਕੱਲੀਓ ਉੱਥੇ ਨਹੀਂ ਹੈ ਜਿੱਥੇ ਕੈਮਰੇ ਲੈ ਕੇ ਸਿਆਸਤ ਲੈ ਕੇ ਜਮਾਉਨੇ ਇਹ ਵੀ ਉਹੀ ਪਾਣੀਆਂ ਇਹ ਵੀ ਉਹਨਾਂ ਡੈਮਾਂ ਦੇ ਵਿੱਚੋਂ ਆਏ ਹੋਏ ਪਾਣੀਆਂ ਜਿਹਨੂੰ ਬਰਬਾਦ ਕਰਨ ਲੱਗੇ 57 58 ਪੰਜਾਬ ਜਿੰਨੇ ਪਾਣੀ ਨੂੰ ਪੀ ਕੇ ਜਿਉਂਦਾ ਰਹਿ ਸਕਦੇ ਆ ਉਹਨਾ ਪਾਣੀ ਥੋਡੀ ਇਸ ਪੇਪਰ ਮਿਲਦੇ ਤੋਫੇ ਨੇ ਇੱਕ ਸਾਲ ਦੇ ਵਿੱਚ ਦਰਿਆਈ ਪਾਣੀ ਦੇ ਰੂਪ ਦੇ ਵਿੱਚ ਬਰਬਾਦ ਕਰਨਾ ਤੇ ਜਿਹੜਾ ਅੱਗੇ ਉਹਨੇ ਧਰਤੀ ਦੇ ਵਿੱਚ ਪੇਚ ਕੇ ਧਰਤੀ ਦੇ ਵਿੱਚ ਭੇਜ ਕੇ ਡੰਪ ਕਰਕੇ ਨਾਲੀਆਂ 'ਚ ਪਾ ਕੇ ਸੂਏ 'ਚ ਪਾ ਕੇ ਬੁੱਢੇ ਨਾਲੇ 'ਚ ਪਾ ਕੇ ਜਿਹੜਾ ਹੋਰ ਅਰਬਾਂ ਖਰਬਾਂ ਲੀਟਰ ਹੋਰ ਪਾਣੀ ਖਰਾਬ ਕਰਨਾ ਉਹਦੀ ਗਣਤੀ ਮਿੰਟ ਤੀ ਕੋਈ ਨਹੀਂ ਕਰ ਸਕਦਾ ਉਹ ਬੜੀ ਔਖੀ ਇਲਾਕੇ ਸੰਗਤ ਨੂੰ ਸਨੇਮਰ ਬੇਨਤੀ ਇੱਕ ਜੁਟ ਰੋ ਲੜਾਈ ਨੂੰ ਅੱਗੇ ਲੈ ਕੇ ਜਾਵਾਂਗੇ ਲਿਆਕਤ ਨਾਲ ਲੜਾਈ ਲੜਾਂਗੇ ਨਿੱਜੀ ਸਵਾਰਥ ਤੋਂ ਪ੍ਰੋਟੋਕੋਲ ਦੀ ਲੜਾਈ ਲੜਾਂਗੇ ਕਰੋ ਜੋ ਕਰਨਾ ਨਿੱਜੀ ਚੱਕਰ ਦੇ ਵਿੱਚ ਪ੍ਰਵਾਹ ਨਹੀਂ ਕੋਈ ਹੈ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ